ਕੈਬਨਿਟ ਮੰਤਰੀ ਗਗਨ ਅਨਮੋਲ ਮਾਨ, ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦਾ ਸ਼ਹਿਰ ਖਰੜ ਜਿਹੜਾ ਸਿਟੀ ਬਿਊਟੀਫੁਲ ਬਣਾ ਦਿੱਤਾ ਜਾਵੇਗਾ। ਕਿਆ ਲੱਗ ਰਿਹਾ ਸਿਟੀ ਬਿਊਟੀਫੁਲ?
ਇਹ ਬਣਨਾ, ਇਹ ਸਭ ਤੋਂ ਗੰਦਾ ਸ਼ਹਿਰ ਹੈ ਪੰਜਾਬ ਦਾ, ਜਿੱਥੇ ਕਿ ਮਾੜਾ ਜਿਹਾ ਵੀ ਬਾਰਿਸ਼ ਹੋਵੇ ਤੇ ਪਾਣੀ ਖਲੋ ਜਾਂਦਾ ਤੇ ਟ੍ਰੈਫਿਕ ਜਿਹੜੀ ਹੈ ਜਾਮ, ਇੱਕ ਇੱਕ ਘੰਟਾ ਜਾਮ ਲੱਗਾ ਰਹਿੰਦਾ। ਕੱਲ੍ਹ ਸ਼ਾਮ ਨੂੰ ਵੀ ਇੱਥੇ ਲੱਗਿਆ ਰਿਹਾ। ਹੁਣੇ ਹੀ 1:45 ਵਜੇ ਮੈਂ ਇੱਥੇ ਖਲੋਤਾ ਹਾਂ ਆਪਣੀ ਕਲੋਨੀ ਦੇ ਬਾਹਰ, ਸ਼੍ਰੀਮਤੀ ਅਨਮੋਲ ਗਗਨ ਮਾਨ ਜੋ ਸਾਡੇ ਇਲਾਕੇ ਦੇ ਮਿਨਿਸਟਰ ਨੇ, ਇੱਥੋਂ ਲੰਘ ਕੇ ਗਏ ਨੇ, ਪਾਣੀ ਦੇ ਵਿੱਚੋਂ ਲੰਘ ਕੇ ਗਏ ਨੇ। ਮੇਰਾ ਆਪਣਾ ਵਿਚਾਰ ਹੈ ਕਿ ਉਹ ਉਹਨਾਂ ਦੀ ਗੱਡੀ ਦੇ ਮਗਰ ਪੰਜਾਬ ਸਰਕਾਰ ਦਾ ਉਹ ਲੱਗਾ ਸੀਗਾ, ਮੋਟੋ ਲੱਗਾ ਸੀਗਾ ਤੇ ਮਗਰ ਹੋਰ ਪੰਜ ਸੱਤ ਗੱਡੀਆਂ ਸੀ। ਉਹ ਇੱਥੋਂ ਵੇਖ ਕੇ ਗਏ ਤੇ ਉਹਨਾਂ ਨੂੰ ਪਤਾ ਹੋਣਾ ਕਿ ਵੀ ਕਿੱਥੇ ਕਿੱਥੇ ਖੱਡੇ ਨੇ, ਕਿੱਥੇ ਕਿੱਥੇ ਉਹਨਾਂ ਦੀ ਕਾਰ ਜਿਹੜੀ ਹੈ ਫਸੀ ਆ। ਪਰ ਕੋਈ ਵੀ ਖਿਆਲ ਨਹੀਂ ਦਿੰਦਾ, ਧਿਆਨ ਨਹੀਂ ਦਿੰਦਾ, ਕੌਂਸਲ ਵਾਲੇ ਨਹੀਂ ਆਉਂਦੇ, ਕੋਈ ਵੀ ਨਹੀਂ ਕਰਦਾ। ਨੰਬਰ 2 ਤੇ ਇਹ ਵੀ ਯਾਨੀ ਕਿ ਅਖਬਾਰਾਂ 'ਚ ਆਇਆ ਕਿ ਸਿਵਲ ਸਰਜਨ ਮੋਹਾਲੀ ਜਿਹੜੇ ਨੇ, ਉਹਨਾਂ ਨੇ ਆਪਣੇ ਮਾਤਹਿਤ ਜਿਹੜਾ ਸਟਾਫ ਆ, ਉਹਨਾਂ ਨੂੰ ਕਿਹਾ ਘਰ ਘਰ ਜਾ ਕੇ ਡੇਂਗੂ ਦੇ ਲਾਰਵਾ ਟੈਸਟ ਕਰੋ। ਮੈਂ ਇਹ ਕਹਿੰਦਾ ਉਹ ਖਰੜ ਵਾਲੀ ਯਾਨੀ ਕਿ ਜਿਹੜੀ ਸੜਕ ਹੈ ਲਾਂਡਰਾਂ ਰੋਡ, ਇੱਥੇ ਆਣ ਕੇ ਵੇਖਣ, ਇੱਥੇ ਮੇਰਾ ਖਿਆਲ ਹੈ ਘਰ ਘਰ ਜਾਣ ਦੀ ਲੋੜ ਨਹੀਂ, ਸੜਕ ਉੱਤੇ ਹੀ ਲਾਰਵਾ ਮਿਲ ਜਾਣਗੇ।
ਪੰਜਾਬ ਕੈਬਨਿਟ ਮੰਤਰੀ ਗਗਨ ਅਨਮੋਲ ਮਾਨ ਨੇ ਇਲੈਕਸ਼ਨਾਂ ਦੇ ਵਿੱਚ ਕਿਹਾ ਸੀ ਕਿ ਪੰਜਾਬ ਦਾ ਜਿਹੜਾ ਖਰੜ ਸ਼ਹਿਰ ਹੈ, ਸਿਟੀ ਬਿਊਟੀਫੁਲ ਬਣਾ ਦਿੱਤਾ ਜਾਵੇਗਾ। ਤੇ ਸਿਟੀ ਬਿਊਟੀਫੁਲ ਤਾਂ ਕੀ ਬਣਨਾ ਸੀ, ਉਹਦੇ ਹਾਲਾਤ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਇੱਕ ਵਾਰ ਅਸੀਂ ਕੈਮਰਾਮੈਨ ਨੂੰ ਕਹਾਂਗੇ ਕਿ ਤੁਹਾਨੂੰ ਅਸੀਂ ਹਾਲਾਤ ਦਿਖਾਉਣ ਦੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ, ਇਹ ਲਾਈਵ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਆਪਣੇ ਚੈਨਲ ਤੇ ਸਿੱਧੀਆਂ ਹੀ ਦਿਖਾ ਰਹੇ ਹਾਂ। ਖਰੜ ਲਾਂਡਰਾ ਰੋਡ ਦਾ ਇਹ ਦ੍ਰਿਸ਼ ਹੈ, ਜਿੱਥੇ ਕਿ ਤੁਸੀਂ ਆਪ ਦੇਖ ਰਹੇ ਹੋ ਕਿ ਕਿੰਨਾ ਪਾਣੀ ਜਿਹੜਾ ਹੈ, ਕਹਿੰਦੇ ਨੇ 3 ਦਿਨਾਂ ਤੋਂ ਜਿਹੜਾ ਇਹ ਪਾਣੀ ਖੜਿਆ ਹੋਇਆ ਹੈ। ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਲੋਕ ਕਿਸ ਤਰ੍ਹਾਂ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਨਾ ਤਾਂ ਪ੍ਰਸ਼ਾਸਨ ਸੁਣ ਰਿਹਾ ਹੈ, ਨਾ ਹੀ ਕੋਈ ਸਰਕਾਰੀ ਮੁਲਾਜ਼ਮ ਨੇ ਆ ਕੇ ਉਰੇ ਜਿਹੜੀ ਹੈ ਸਾਰ ਲਿੱਤੀ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਚੈਨਲ ਤੇ ਅਸੀਂ ਸਿੱਧੀਆਂ ਹੀ ਦਿਖਾ ਰਹੇ ਹਾਂ। ਦੂਰ ਦੂਰ ਤੱਕ ਸੜਕ ਲਾਂਡਰਾ ਰੋਡ, ਜੋ ਲੱਖਾਂ ਰੁਪਇਆ ਲਾ ਕੇ ਜਿਹੜੀ ਇਸ ਰੋਡ ਦੀ ਜਿਹੜੀ ਉਸਾਰੀ ਕੀਤੀ ਸੀ, ਤੇ ਉਹ ਰੋਡ ਜਿਹੜੀ ਆ ਹੁਣ ਬਿਲਕੁਲ ਟੁੱਟ ਗਈ ਹੈ, ਕਿਉਂਕਿ 3 ਦਿਨਾਂ ਤੋਂ ਲਗਾਤਾਰ ਬਰਸਾਤ ਹੋਣ ਕਾਰਨ ਜਿਹੜਾ ਪਾਣੀ ਜਿਹੜਾ ਹੈ ਸੜਕਾਂ ਤੇ ਖੜਾ ਏ, ਜਿਸ ਕਾਰਨ ਇਹ ਰੋਡ ਦੀ ਖਸਤਾ ਹਾਲਤ ਹੋ ਚੁੱਕੀ ਹੈ। ਤੁਸੀਂ ਇਹ ਤਸਵੀਰਾਂ ਦਿਖਾ ਰਹੇ ਹੋ, ਅਸੀਂ ਤੁਹਾਨੂੰ ਦਿਖਾਣਾ ਚਾਹੁੰਦੇ ਹਾਂ ਅਰਿਸ਼ਟਾ ਸਿਟੀ। ਅਰਿਸ਼ਟਾ ਸਿਟੀ ਇੱਧਰ ਹੈ ਕਿ ਕਈ ਪਰਿਵਾਰ ਜਿਹੜੇ ਉਰੇ ਰਹਿ ਰਹੇ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਫਿਲਹਾਲ ਜਿਹੜਾ ਹੈ ਅਸੀਂ ਤੁਹਾਨੂੰ ਇਸ ਰੋਡ ਦੇ ਹਾਲਾਤ ਦਿਖਾ ਰਹੇ ਹਾਂ, ਕਿਸ ਤਰ੍ਹਾਂ ਬਦ ਤੋਂ ਬਦਤਰ ਬਣੇ ਹੋਏ ਨੇ। ਉਹ ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ। ਲੋਕ ਕਿਸ ਤਰ੍ਹਾਂ ਜਿਹੜੇ ਨੇ ਇਸ ਪਾਣੀ ਦੇ ਵਿੱਚੋਂ ਲੰਘਣ ਨੂੰ ਮਜਬੂਰ ਹੋ ਰਹੇ ਨੇ, ਉਹ ਤੁਸੀਂ ਆਪ ਦੇਖ ਸਕਦੇ ਹੋ। ਕਿੰਨੀ ਦੂਰ ਤੱਕ ਜਿਹੜੇ ਹੈ ਰੋਡ ਦੀ ਜਿਹੜੀ ਹੈ ਖਸਤਾ ਹਾਲਤ ਹੋ ਚੁੱਕੀ ਹੈ, ਪਾਣੀ ਜਿਹੜਾ ਹੈ ਰੋਡ ਤੇ ਖੜਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਖਰੜ ਲਾਂਡਰਾ ਰੋਡ ਦੀਆਂ ਅਸੀਂ ਦਿਖਾ ਰਹੇ ਹਾਂ।
ਤੇ ਜਿਹੜੇ ਕੈਬਨਿਟ ਮੰਤਰੀ ਗਗਨ ਅਨਮੋਲ ਮਾਨ, ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦਾ ਸ਼ਹਿਰ ਖਰੜ ਜਿਹੜਾ ਸਿਟੀ ਬਿਊਟੀਫੁਲ ਬਣਾ ਦਿੱਤਾ ਜਾਵੇਗਾ। ਕਿਆ ਲੱਗ ਰਿਹਾ ਸਿਟੀ ਬਿਊਟੀਫੁਲ ਹੈ ਜੀ ਇਹ?
ਇਹ ਬਿਊਟੀਫੁਲ ਕੀ ਬਣਨਾ, ਇਹ ਸਭ ਤੋਂ ਗੰਦਾ ਸ਼ਹਿਰ ਹੈ ਪੰਜਾਬ ਦਾ, ਜਿੱਥੇ ਕਿ ਮਾੜਾ ਜਿਹਾ ਵੀ ਬਾਰਿਸ਼ ਹੋਵੇ ਤੇ ਪਾਣੀ ਖਲੋ ਜਾਂਦਾ ਤੇ ਟ੍ਰੈਫਿਕ ਜਿਹੜੀ ਹੈ ਜਾਮ, ਇੱਕ ਇੱਕ ਘੰਟਾ ਜਾਮ ਲੱਗਾ ਰਹਿੰਦਾ। ਕੱਲ ਸ਼ਾਮ ਨੂੰ ਵੀ ਇੱਥੇ ਲੱਗਿਆ ਰਿਹਾ। ਹੁਣੇ ਹੀ 1:45 ਵਜੇ ਮੈਂ ਇੱਥੇ ਖਲੋਤਾ ਹਾਂ ਆਪਣੀ ਕਲੋਨੀ ਦੇ ਬਾਹਰ, ਸ਼੍ਰੀਮਤੀ ਅਨਮੋਲ ਗਗਨ ਮਾਨ ਜੋ ਸਾਡੇ ਇਲਾਕੇ ਦੇ ਮਿਨਿਸਟਰ ਨੇ, ਇੱਥੋਂ ਲੰਘ ਕੇ ਗਏ ਨੇ, ਪਾਣੀ ਦੇ ਵਿੱਚੋਂ ਲੰਘ ਕੇ ਗਏ ਨੇ। ਮੇਰਾ ਆਪਣਾ ਵਿਚਾਰ ਹੈ ਕਿ ਉਹ ਉਹਨਾਂ ਦੀ ਗੱਡੀ ਦੇ ਮਗਰ ਪੰਜਾਬ ਸਰਕਾਰ ਦਾ ਉਹ ਲੱਗਾ ਸੀਗਾ, ਮੋਟੋ ਲੱਗਾ ਸੀਗਾ ਤੇ ਮਗਰ ਹੋਰ ਪੰਜ ਸੱਤ ਗੱਡੀਆਂ ਸੀ। ਉਹ ਇੱਥੋਂ ਵੇਖ ਕੇ ਗਏ ਤੇ ਉਹਨਾਂ ਨੂੰ ਪਤਾ ਹੋਣਾ ਕਿ ਵੀ ਕਿੱਥੇ ਕਿੱਥੇ ਖੱਡੇ ਨੇ, ਕਿੱਥੇ ਕਿੱਥੇ ਉਹਨਾਂ ਦੀ ਕਾਰ ਜਿਹੜੀ ਹੈ ਫਸੀ ਆ। ਪਰ ਇੱਥੇ ਕੋਈ ਖਿਆਲ ਨਹੀਂ ਦਿੰਦਾ, ਧਿਆਨ ਨਹੀਂ ਦਿੰਦਾ, ਕੌਂਸਲ ਵਾਲੇ ਨਹੀਂ ਆਉਂਦੇ, ਕੋਈ ਵੀ ਨਹੀਂ ਕਰਦਾ। ਨੰਬਰ 2 ਤੇ ਇਹ ਵੀ ਯਾਨੀ ਕਿ ਅਖਬਾਰਾਂ 'ਚ ਆਇਆ ਕਿ ਸਿਵਲ ਸਰਜਨ ਮੋਹਾਲੀ ਜਿਹੜੇ ਨੇ, ਉਹਨਾਂ ਨੇ ਆਪਣੇ ਮਤਹਿਤ ਜਿਹੜਾ ਸਟਾਫ ਆ, ਉਹਨਾਂ ਨੂੰ ਕਿਹਾ ਘਰ ਘਰ ਜਾ ਕੇ ਡੇਂਗੂ ਦੇ ਲਾਰਵਾ ਟੈਸਟ ਕਰੋ। ਮੈਂ ਇਹ ਕਹਿੰਦਾ ਉਹ ਖਰੜ ਵਾਲੀ ਯਾਨੀ ਕਿ ਜਿਹੜੀ ਸੜਕ ਹੈ ਲਾਂਡਰਾਂ ਰੋਡ, ਇੱਥੇ ਆਣ ਕੇ ਵੇਖਣ, ਇੱਥੇ ਮੇਰਾ ਖਿਆਲ ਹੈ ਘਰ ਘਰ ਜਾਣ ਦੀ ਲੋੜ ਨਹੀਂ, ਸੜਕ ਉੱਤੇ ਹੀ ਲਾਰਵਾ ਮਿਲ ਜਾਣਗੇ। ਸੋ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਇਹ ਜਿਹੜੇ ਖੱਡੇ ਨੇ ਜਾਂ ਦੂਜੇ ਸੜਕਾਂ ਦੀ ਰਿਪੇਅਰ ਕੀਤੀ ਜਾਵੇ ਤੇ ਜੋ ਸਾਡੇ ਮਿਨਿਸਟਰ ਸਾਹਿਬ ਨੇ ਸਾਨੂੰ ਕਿਹਾ ਕਿ ਅਸੀਂ ਸਿਟੀ ਬਿਊਟੀਫੁਲ ਬਣਾਵਾਂਗੇ ਖਰੜ ਨੂੰ, ਉਹ ਬਣਾਉਣ ਦਾ ਯਤਨ ਕੀਤਾ ਜਾਵੇ। ਤੇ ਇਹ ਜਿਹੜਾ ਸੀਵਰੇਜ ਹੈ ਐਡਾ ਖਰਾਬ ਆ, ਜਿਹੜਾ ਸਾਈਡਾਂ ਦੇ ਸਲੈਬਾਂ ਨੇ ਉਹ ਟੁੱਟੀਆਂ ਪਈਆਂ ਨੇ ਤੇ ਸਾਰੀਆਂ ਵਿੱਚ ਜਿਹੜਾ ਸੀਵਰੇਜ ਜਾਣ ਲਈ, ਪਾਣੀ ਜਾਣ ਲਈ ਹੈ, ਉਹਦੇ ਵਿੱਚ ਸਾਰਾ ਪੋਲੀਥੀਨ ਜਮ੍ਹਾਂ ਵਾ, ਪਾਣੀ ਨਹੀਂ ਜਾ ਰਿਹਾ। ਇਸ ਕਰਕੇ ਮੈਂ ਰਿਕੁਐਸਟ ਕਰਾਂਗਾ ਕਿ ਇਹ ਪ੍ਰਸ਼ਾਸਨ ਨੂੰ ਇਸ ਵੱਲ ਬਹੁਤ ਜ਼ਰੂਰੀ ਧਿਆਨ ਦੇਣਾ ਚਾਹੀਦਾ ਤਾਂ ਕਿ ਲੋਕਾਂ ਦਾ ਵੀ ਸੁਧਾਰ ਹੋ ਸਕੇ ਤੇ ਬਿਮਾਰੀ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ।
ਸਰ, ਮੇਰਾ ਨਾਮ ਕੁਲਜੀਵਨ ਵਰਮਾ ਹੈ ਜੀ। ਆਪਾਂ ਐਸਟਰ ਸਿਟੀ ਖੜੇ ਆ। ਇੱਥੇ ਤਕਰੀਬਨ ਇਸ ਰੋਡ ਦਾ ਕਾਫੀ ਤਕਰੀਬਨ ਪਿਛਲੀ ਬਰਸਾਤਾਂ 'ਚ ਵੀ ਇਹੀ ਹਾਲ ਸੀਗਾ ਔਰ ਉਦੋਂ ਵੀ ਕੋਈ ਸੁਧਾਰ ਨਹੀਂ ਹੋਇਆ, ਹੁਣ ਵੀ ਹੈ। ਪਿੱਛੇ ਸਾਰੇ ਟੋਏ ਇੰਨੇ ਨੇ, ਇਹਦੇ ਵਿੱਚ ਸਵੇਰ ਤੋਂ ਲੈ ਕੇ 22 ਤੋਂ 25 ਬਾਈਕ ਵਾਲੇ ਤਾਂ ਅਸੀਂ ਕੱਢ ਚੁੱਕੇ ਹਾਂ। ਉਸ ਤੋਂ ਬਾਅਦ 10 ਰੇੜੀਆਂ ਟਰਾਲੇ ਦੇ ਵਿੱਚ ਮਲਬੇ ਦੀਆਂ ਪਵਾ ਕੇ ਤਾਂ ਕਿਤੇ ਟ੍ਰੈਫਿਕ ਚੱਲਦਾ ਕੀਤਾ। ਸੱਟਾਂ ਪੇਟਾਂ ਬਹੁਤ ਲੱਗੀਆਂ ਜੀ।
ਜਿਹੜੀਆਂ ਬਾਈ ਦੀਆਂ ਉਹਦੇ ਸਲੇਪਾਂ ਪਈਆਂ ਵੀ, ਸਾਰਾ ਇਹਦੇ ਥੱਲੇ ਨਾਲਾ ਹੈ ਜੋ ਪਾਣੀ ਦੇ ਕਾਰਨ ਢਕਿਆ ਓਵਰਫਲੋ ਹੋ ਕੇ ਜੋ ਪਾਣੀ ਬਾਹਰ।
ਸਰ, ਨਾਲਾ ਹੈ। ਓਵਰਫਲੋ ਸਰ, ਇਹਦੇ ਵਿੱਚ ਗੰਦ ਬਹੁਤ ਆ ਰਿਹਾ, ਪੋਲੀਥੀਨ ਸਾਰੀ ਹੈ, ਬੰਦ ਰਿਹਾ। ਪਿੱਛੇ ਜੇ ਇੱਕ ਵਾਰੀ ਸਾਫ਼ ਕਰਨ ਆਏ ਸੀਗੇ, ਉਹ ਸਲੇਬਾਂ ਚੱਕੀਆਂ ਤੇ ਬਾਕੀ ਕੁਝ ਟੁੱਟੀਆਂ ਹੋਈਆਂ ਰੱਖਤੀਆਂ। ਹੁਣ ਟੁੱਟੀਆਂ ਹੋਈਆਂ ਦੇ ਵਿੱਚ ਗੱਡੀਆਂ ਗਿਰਦੀਆਂ ਨੇ, ਸੱਟਾਂ ਪੇਟਾਂ ਲੱਗਦੀਆਂ ਨੇ ਤੇ ਕਾਫੀ ਸਵੇਰ ਤੋਂ 25 ਜਣਿਆਂ ਦੇ ਤਾਂ ਸੱਟਾਂ ਲੱਗ ਚੁੱਕੀਆਂ ਨੇ। ਉਸ ਤੋਂ ਬਾਅਦ ਅਸੀਂ ਆਪਣੇ
ਤੁਹਾਡੇ ਫਲੈਟ ਦੀ ਕੀਮਤ ਕਿੰਨੀ ਹੈ?
ਸਰ, ਪਹਿਲਾਂ ਤਾਂ ਸੀਗਾ ਜੀ, ਹੁਣ ਇਸ ਨੂੰ ਇਸ ਹਾਲਾਤ ਦੇਖਦੇ ਹੋਏ ਪਹਿਲਾਂ ਤਾਂ ਜੀ 1 ਕਰੋੜ ਰੁਪਏ ਤੱਕ ਪਹੁੰਚ ਗਈ ਸੀ ਕੀਮਤ। ਹੁਣ ਆਹ ਹਾਲਤ ਦੇਖਦੇ ਹੋਏ ਤੇ ਜੀ ਸਾਡੀ ਕੀਮਤ ਬਹੁਤ ਘਟ ਗਈ ਹੈ ਜੀ, ਮੇਨ ਰੋਡ ਨੂੰ ਦੇਖਦੇ ਹੋਏ ਜੀ।
ਕਰੋੜਾਂ ਦੇ ਫਲੈਟ ਲੈ ਕੇ ਅੱਜ ਦਿਨ ਨਰਕ ਦੇਖ ਰਹੇ ਹੋ?
ਨਰਕ ਹੈ ਸਰ ਜੀ, ਨਰਕ ਹੈ। ਤੁਸੀਂ ਆਪ ਇੱਧਰ ਦੇਖੋਗੇ, ਇੱਥੋਂ ਲੈ ਕੇ ਤਕਰੀਬਨ ਸਾਰਾ ਰੋਡ ਹੀ 8-10 ਕਿਲੋਮੀਟਰ ਦਾ ਬੁਰਾ ਹਾਲ ਹੈ। ਟੋਏ ਇੰਨੇ ਨੇ, ਈਵਨ ਇਹ ਸਮਝ ਲਓ ਕਿ ਕਾਰਾਂ ਤੱਕ ਫਸ ਰਹੀਆਂ ਨੇ। ਸਕੂਟਰ ਮੋਟਰਸਾਈਕਲ ਦੀ ਤਾਂ ਹਿੰਮਤ ਹੀ ਕੀ ਹੈ, ਵਿਚਾਰਾ ਉਹ ਨਿਕਲ ਜਾਏਗਾ। ਔਰ ਗਿਰਦੇ ਨੇ, ਜਿਹੜੇ ਵੀ ਹੈ ਨਾ, ਗਿਰ ਰਹੇ ਨੇ ਸਰ।
ਕੀ ਮੰਗ ਕੀ ਕਰਦੇ ਹੋ? ਨਲਾਇਕੀ ਕਿਹਦੀ ਲੱਗ ਰਹੀ ਹੈ
ਸਰ, ਪ੍ਰਸ਼ਾਸਨ ਦੀ ਨਲਾਇਕੀ ਹੈ ਜੀ ਇਹ। ਪ੍ਰਸ਼ਾਸਨ ਹੁਣ ਇਸ ਵੱਲ ਧਿਆਨ ਦੇਵੇ। ਇਹ ਪਿਛਲੀ ਬਰਸਾਤਾਂ ਜੀ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਸੀਗਾ। ਹੁਣ ਇਸ ਵਾਰੀ ਚਲੋ ਅਸੀਂ ਕਿਹਾ ਹੁਣ ਵੀ ਦੇਖਦੇ ਨੇ, ਹੁਣ ਵੀ ਦੇਖਦੇ ਨੇ। ਹੁਣ ਆ ਦੁਬਾਰਾ ਬਰਸਾਤਾਂ ਆ ਗਈਆਂ ਨੇ ਜੀ, ਹਜੇ ਤੱਕ ਇੱਕ ਇੱਕ ਰੋੜਾ ਨਹੀਂ ਇਸ ਸੜਕ ਦੇ ਉੱਤੇ ਲੱਗਿਆ ਜੀ।
ਅਗਰ ਹੁਣ ਵੀ ਤੁਹਾਡੀ ਇਸ ਖਬਰ ਤੋਂ ਬਾਅਦ ਵੀ ਕੋਈ ਪ੍ਰਸ਼ਾਸਨ ਨੇ ਸਾਰ ਨਹੀਂ ਲਿੱਤੀ, ਫਿਰ ਕੀ ਕਰੋਗੇ?
ਫਿਰ ਸਰ, ਅਸੀਂ ਸਾਰੇ ਇਕੱਠੇ ਹੋ ਕੇ ਜਿੰਨੀ ਆਪਣੀ ਖਰੜ ਦੇ RWAs ਨੇ, ਇਹਨਾਂ ਦੇ ਜਿੰਨੇ ਸਭ ਨਾਲ ਇਕੱਠੇ ਕਰਕੇ ਅਸੀਂ ਮੀਟਿੰਗ ਕਰਾਂਗੇ, ਧਰਨਾ ਲਾਵਾਂਗੇ, ਰੋਡ ਜਾਮ ਕਰਾਂਗੇ।
ਸਰ, ਮੈਂ ਦੇਵਿੰਦਰ ਕੁਮਾਰ ਹਾਂ, ਐਕਸ ਡਿਫੈਂਸ ਪਰਸਨ, ਦਸੰਬਰ ਚ ਰਿਟਾਇਰ ਹੋਇਆ ਸੀਗਾ। ਅਸੀਂ ਇੰਨੀ ਸਾਫ਼ ਸੁਥਰੀ ਕਲੋਨੀ ਦੇਖ ਕੇ ਇੱਥੇ ਆਏ ਸੀਗੇ ਵੀ ਇੱਥੇ ਅਸੀਂ ਸੈਟਲ ਡਾਊਨ ਹੋਣਾ ਹੈ। ਲੇਕਿਨ ਪਿਛਲੇ 2 ਸਾਲ ਤੋਂ ਬਰਸਾਤਾਂ 'ਚ ਇਹੀ ਹਾਲ ਦੇਖ ਰਹੇ ਹਾਂ, ਬਦ ਤੋਂ ਬਦਤਰ ਹੀ ਹੋ ਰਿਹਾ ਹੈ। ਤਾਂ ਤੁਸੀਂ ਦੇਖ ਰਹੇ ਹੋ ਕੀ ਹਾਲ ਚਾਲ ਹੈ ਇੱਥੇ ਦਾ। ਤਾਂ ਤੁਸੀਂ ਅੱਗੇ ਅਗਰ ਸਾਡੀ ਇਹ ਆਵਾਜ਼ ਜਿੱਥੇ ਵੀ ਜਿਹੜੀ ਵੀ ਰਿਸਪੌਂਸਿਬਲ ਅਥਾਰਟੀ ਹੈ ਉੱਥੇ ਤੱਕ ਪਹੁੰਚਾਓਗੇ ਤਾਂ ਬਹੁਤ ਬਹੁਤ ਤੁਹਾਡਾ ਸ਼ੁਕਰੀਆ।
ਮੈਂ ਤੇ ਕਹਿਣਾ ਚਾਹੁੰਦਾ, ਗਿੱਲਕੋ ਤੋਂ ਲੈ ਕੇ ਗੁਰਦੁਆਰੇ ਤੱਕ ਜਿੰਨਾ ਬੁਰਾ ਹਾਲ ਇੱਥੇ ਹੈ, ਮੇਰਾ ਖਿਆਲ ਪੰਜਾਬ 'ਚ ਕਿਸੇ ਦਾ ਨਹੀਂ। ਕੋਈ ਪ੍ਰਬੰਧ ਨਹੀਂ ਪ੍ਰਸ਼ਾਸਨ ਵੱਲੋਂ। ਬੰਦੇ ਗਿਰ ਗਿਰ ਕੇ ਸਲੈਬਾਂ ਟੁੱਟੀਆਂ ਪਈਆਂ ਜੇ, ਕੋਈ ਪਾਣੀ ਦੀ ਨਿਕਾਸੀ ਨਹੀਂ, ਕੋਈ ਸੁਣਵਾਈ ਨਹੀਂ।
ਇਹ ਕਿੰਨੇ ਕੁ ਦਿਨ ਹੋ ਗਏ ਉਰੇ ਪਾਣੀ ਖੜਾ ਹੈ ਜੀ?
ਤੇ ਰੋਜ਼ ਹੀ ਖੜਾ ਹੁੰਦਾ ਜੀ, ਕੋਈ ਦਿਨ ਖਾਲੀ ਗਿਆ ਹੀ ਨਹੀਂ।
ਇਹ ਕਰੋੜਾਂ ਰੁਪਏ ਦੀ ਜਿਹੜੀ ਸੜਕ ਦੀ ਉਸਾਰੀ ਹੋਈ ਸੀ, ਉਹ ਵੀ ਟੁੱਟ ਕੇ ਤਬਾਹ ਹੋ ਗਈ ਪਾਣੀ।
ਹਾਂ, ਖਤਮ ਹੋ ਗਈ ਹੈ, ਸਭ ਸਲੈਬਾਂ ਗਲ ਗਈਆਂ, ਟੁੱਟ ਗਈਆਂ।
ਸ਼ਰਮਾ ਜੀ, ਤੁਸੀਂ ਸ਼ਹਿਰ ਦੇ ਸਭ ਤੋਂ ਪੁਰਾਣੇ ਬੰਦੇ ਹੋ, ਕਦੇ ਇਹ ਹਾਲਾਤ ਪਹਿਲਾਂ ਦੇਖੇ ਸੀਗੇ?
ਨਹੀਂ ਜੀ, ਨਹੀਂ, ਨਹੀਂ, ਨਹੀਂ। ਸਾਨੂੰ ਇੱਥੇ 1978 ਤੋਂ ਅਸੀਂ ਇੱਥੇ ਆ ਕੰਮ ਕਰਦੇ ਹਾਂ, ਇਦਾਂ ਦੇ ਹਾਲਾਤ ਹੈ ਇਸ ਸਾਲ ਪਹਿਲੀ ਵਾਰੀ ਵੇਖ। ਨਗਰ ਕੌਂਸਲ ਦਖਲ ਹੀ ਨਹੀਂ ਦਿੰਦਾ, ਉਹ ਕਹਿੰਦੇ ਨੈਸ਼ਨਲ ਹਾਈਵੇ ਵਾਲਿਆਂ ਨੂੰ ਮਿਲੋ ਜੀ। ਬੱਚਿਆਂ ਨੂੰ ਚੜਾਉਣ ਲਈ ਵੀ ਜਗ੍ਹਾ ਨਹੀਂ ਹੈ, ਨਰਕ ਬਣਿਆ। ਬਿਲਕੁਲ ਇਹਦੇ ਤੇ ਕੋਈ ਨਾ ਕੋਈ ਪ੍ਰਸ਼ਾਸਨ ਨੂੰ ਐਕਸ਼ਨ ਲੈਣਾ ਚਾਹੀਦਾ।
ਲਾਂਡਰਾਂ ਰੋਡ ਦਾ ਬਹੁਤ ਬੁਰਾ ਹਾਲ ਹੈ, ਲੋਕ ਬਹੁਤ ਪਰੇਸ਼ਾਨ ਹੈ। ਸੜਕ ਤੇ ਓਵਰਫਲੋ ਪਾਣੀ ਹੋ ਗਿਆ, ਲੱਖਾਂ ਕਰੋੜਾਂ ਰੁਪਏ ਦੀ ਸੜਕ ਵੀ ਜਿਹੜੀ ਟੁੱਟ ਗਈ ਹੈ, ਖੱਡੇ ਬਣ ਗਏ, ਲੋਕ ਕਈ ਐਕਸੀਡੈਂਟ ਵੀ ਹੋ ਚੁੱਕੇ, ਵੱਡਾ ਹਾਦਸਾ ਵੀ ਹੋ ਸਕਦਾ ਹੈ। ਉਹ ਪਾਣੀ ਦੀ ਨਿਕਾਸੀ ਲਈ ਨਗਰ ਕੌਂਸਲ ਕੀ ਕਰ ਰਹੀ ਹੈ?
ਇਹ ਪਹਿਲੀ ਗੱਲ ਤਾਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਹੈ ਜਿਹੜੀ ਤੁਸੀਂ ਮੈਨੂੰ ਦੱਸੀ ਹੈ ਗੱਲ। ਇਹ ਨੈਸ਼ਨਲ ਹਾਈਵੇ ਦੀ ਸੜਕ ਹੈ, NHAI ਦੀ ਰੋਡ ਹੈ। ਇਹ ਪੁਰਾਣੀ ਸੜਕ ਬਣੀ ਹੋਈ ਹੈ। ਨੈਸ਼ਨਲ ਹਾਈਵੇ ਨੇ ਇਹਨਾਂ ਦੇ ਦੋਨੇ ਪਾਸੇ ਡਰੇਨਸ ਬਣਾਏ ਹੋਏ ਆ, ਦੋਨਾਂ ਡਰੇਨਸ ਦਾ ਲੈਵਲ ਠੀਕ ਨਹੀਂ ਹੈਗਾ। ਪਰਾਂ ਪਟਿਆਲਾ ਕੀ ਰਹੂਗਾ ਕਿਸੇ ਉਹਦੇ ਤਾਂ ਜਾਂਦਾ ਹੀ ਨਹੀਂ ਹੈਗਾ ਜੀ ਪਾਣੀ। ਪਾਣੀ ਇੱਧਰ ਹੀ ਆਊਗਾ, ਉਲਟੇ ਪਾਸੇ ਲੈਵਲਿੰਗ ਬਣੀ ਹੋਈ ਹੈ ਇਹਨਾਂ ਦੀ।
ਤੇ ਇਹਦਾ ਹੱਲ ਕੀ ਹੋਏਗਾ ਜੀ ਫਿਰ ਹੁਣ?
ਇਹ ਹੱਲ ਵੀ ਉਹਨਾਂ ਕੋਲ ਹੀ ਹੈ ਜੀ, ਜਦੋਂ ਉਹਨਾਂ ਦੀ ਪ੍ਰਾਪਰਟੀ ਹੈ ਜੀ ਇਹ।
ਅੱਛਾ, ਤੁਸੀਂ ਕੋਈ
NHAI ਦੀ ਪ੍ਰਾਪਰਟੀ ਹੈ, ਅਸੀਂ ਤਾਂ ਹੈਲਪ ਕਰ ਸਕਦੇ ਹਾਂ ਜੀ।
ਤੇ ਹੈਲਪ ਦੇ ਤੌਰ ਤੇ ਕੋਈ ਉਹਦੇ ਪਾਣੀ ਦੀ ਕੋਈ ਨਗਰ ਕੌਂਸਲ ਅਗਰ ਉਹ ਪਾਣੀ ਨੂੰ ਕੱਢ ਦੇਵੇ, ਜੇ ਲੋਕ ਜਿਹੜੇ ਡਿੱਗ ਰਹੇ ਆ ਟੋਇਆਂ 'ਚ, ਉਹ ਬਚ ਸਕਦੇ ਆ ਜੀ? ਕੀ ਕਹਿਣਾ
ਨਹੀਂ, ਉਹ ਤਾਂ ਸੜਕ ਤਾਂ ਫਿਰ ਉਹਨਾਂ ਦੀ ਹੈ ਬਾਈ ਜੀ ਉਹ।
ਨਹੀਂ, ਸੀਵਰੇਜ ਦਾ ਪਾਣੀ ਤਾਂ ਆਪਣਾ ਹੈ ਨਾ ਜੀ, ਉਹ ਜਿਹੜਾ ਓਵਰਫਲੋ ਹੋ ਕੇ ਨਾਲਿਆਂ 'ਚੋਂ ਬਾਹਰ ਆ ਗਿਆ ਜੀ। ਉੱਥੇ ਹੁਣ ਸਕੂਲੀ ਬੱਚੇ ਅਗਰ ਸਕੂਲ ਨੂੰ ਜਾਂਦੇ ਤਾਂ ਪਾਣੀ ਦੇ ਵਿੱਚ ਨੂੰ ਹੋ ਕੇ ਜਾ ਰਹੇ ਆ ਜੀ।
ਇਹ ਸੀਵਰੇਜ ਦਾ ਪਾਣੀ ਨਹੀਂ ਹੋਣਾ, ਇਹ ਡਰੇਨ ਵਾਲਾ ਦੂਜਾ ਪਾਣੀ ਹੋਣਾ, ਬਾਰਿਸ਼ ਵਾਲਾ ਪਾਣੀ ਹੈ, ਸੀਵਰੇਜ ਦਾ ਪਾਣੀ ਨਹੀਂ ਹੈਗਾ। ਸੀਵਰੇਜ ਦਾ ਪਾਣੀ ਨਹੀਂ ਹੈਗਾ ਜੀ।
ਤੇ ਨਗਰ ਕੌਂਸਲ ਕੋਈ ਹੱਲ ਨਹੀਂ ਕਰ
ਨਹੀਂ, ਬਾਰਿਸ਼ਾਂ ਦਾ ਪਾਣੀ ਹੈ ਬਾਈ ਜੀ, ਆਹ ਬਾਰਿਸ਼ਾਂ ਦਾ।
ਨਹੀਂ, ਕੋਈ ਹੱਲ ਹੈ ਜੀ ਉਹਦਾ ਜੀ, ਹੁਣ ਨਗਰ ਕੌਂਸਲ ਕਰ ਸਕਦੀ?
ਬਾਰਿਸ਼ਾਂ ਦਾ ਪਾਣੀ ਜਦੋਂ ਪਿੱਛੋਂ ਡਾਊਨ ਹੋਊਗਾ ਉਧਰੋਂ, ਉਹ ਫਿਰ ਉਹਦੇ 'ਚ ਹੀ ਚੱਕ ਕੇ ਸੁੱਟਦੇ ਆਪਾਂ। ਆਪਾਂ ਲਾਉਂਦੇ ਤਾਂ ਹੈਗੇ ਆ ਟਰੈਕਟਰ।
ਤਕਰੀਬਨ 4 ਦਿਨ ਹੋ ਗਏ ਜੀ, ਲੋਕੀ ਕਹਿ ਰਹੇ ਆ ਵੀ 4 ਦਿਨ ਤੋਂ ਲਗਾਤਾਰ ਪਾਣੀ ਖੜ ਰਿਹਾ ਜੀ।
ਲਗਾਤਾਰ ਹੀ ਬਾਰਿਸ਼ ਹੋ ਰਹੀ ਹੈ। ਜਿਵੇਂ ਅਸੀਂ ਟਰੈਕਟਰ ਲਾਉਂਦੇ ਆਂਗੇ, ਟਰੈਕਟਰ ਲਾ ਕੇ ਅਸੀਂ ਕੱਢਦੇ ਹਾਂ, ਉਨੇ ਹੀ ਫਿਰ ਮੀਂਹ ਪੈ ਜਾਂਦਾ ਰਾਤ ਨੂੰ। ਲਗਾਤਾਰ 4 ਦਿਨ ਤੋਂ ਤੁਹਾਨੂੰ ਪਤਾ ਹੈ ਰੋਜ਼ ਮੀਂਹ ਪੈ ਰਿਹਾ।
ਕੋਈ ਨੈਸ਼ਨਲ ਹਾਈਵੇ ਨੂੰ ਚਿੱਠੀ ਕੱਢੀ ਹੈ ਨਗਰ ਕੌਂਸਲ ਵੱਲੋਂ ਵੀ ਇਹਦਾ ਪੁਖਤਾ ਹੱਲ ਕੀਤਾ ਜਾਵੇ?
ਉਹ ਟਾਈਮ ਟੂ ਟਾਈਮ ਜਾਂਦੀਆਂ ਰਹਿੰਦੀਆਂ ਨੇ। ਕੱਲ ਟ੍ਰੈਫਿਕ ਪੁਲਿਸ ਦੇ ਆਪਣੇ ਇੰਚਾਰਜ ਸਾਹਿਬ ਨੇ, ਉਹਨਾਂ ਦਾ ਫੋਨ ਵੀ ਆਇਆ ਸੀਗਾ, ਉਹ ਵੀ ਨੈਸ਼ਨਲ ਹਾਈਵੇ ਨਾਲ ਟੇਕ ਅਪ ਕਰਿਆ ਹੋਇਆ ਤੇ ਅਸੀਂ ਵੀ ਲੈਟਰ ਬਣਾਇਆ ਹੋਇਆ ਨੈਸ਼ਨਲ ਹਾਈਵੇ ਨੂੰ।
ਇਹਦਾ ਕੋਈ ਜਲਦੀ ਹੱਲ ਨਿਕਲੂਗਾ ਜੀ?
ਇਹ ਨੈਸ਼ਨਲ ਹਾਈਵੇ ਨਾਲ ਐਸਡੀਐਮ ਸਾਹਿਬ ਦੀਆਂ ਬੜੀਆਂ ਮੀਟਿੰਗ ਚੱਲ ਰਹੀਆਂ ਇਹਦੇ ਰਿਗਾਰਡਿੰਗ ਵੀ ਜਿਹੜੇ ਲੈਵਲ ਨੇ ਤੁਹਾਡੇ ਦੋਨਾਂ ਡਰੇਨ ਦੇ ਠੀਕ ਕਰ ਦਿਓ। ਕੁਰਾਲੀ ਰੋਡ ਤੇ ਵੀ ਹੈ, ਆ ਜਿਹੜਾ ਮੇਨ ਹਾਈਵੇ ਆਉਂਦਾ ਅੰਬਾਲੇ ਵਾਲਾ ਇਹਦੇ ਤੇ, ਇੱਧਰ ਸਾਡੇ ਲਾਂਡਰਾ ਰੋਡ ਤੇ ਵੀ ਹੈ, ਚੰਡੀਗੜ੍ਹ ਵਾਲੇ ਤੇ, ਤਿੰਨਾਂ ਤਿੰਨਾਂ ਰੋਡ ਤੇ ਇਹੀ ਪ੍ਰੋਬਲਮ ਹੈ।
ਤੁਸੀਂ ਦੇਖੀਆਂ ਤਸਵੀਰਾਂ ਅਸਟਰ ਸਿਟੀ ਲਾਂਡਰਾ ਰੋਡ ਦੇ ਉੱਤੇ ਜਿਹੜੀ ਸੜਕ ਦਾ ਕੀ ਹਾਲ ਹੈ। 3 ਦਿਨਾਂ ਤੋਂ ਬਰਸਾਤ ਦਾ ਪਾਣੀ ਜਿਹੜਾ ਹੈ ਉੱਥੇ ਕਿੰਨਾ ਖੜਾ ਹੈ। ਸੜਕ ਵੀ ਜਿਹੜੀ ਹੈ ਲੱਖਾਂ ਕਰੋੜਾਂ ਰੁਪਇਆ ਲਾ ਕੇ ਜੋ ਪ੍ਰਸ਼ਾਸਨ ਦੇ ਵੱਲੋਂ ਸੜਕ ਦੀ ਉਸਾਰੀ ਕੀਤੀ ਗਈ ਸੀ, ਉਹ ਵੀ ਟੁੱਟ ਕੇ ਜਿਹੜਾ ਹੈ ਬੁਰਾ ਹਾਲ ਹੋ ਗਿਆ ਹੈ। ਅਸਟਰ ਸਿਟੀ ਦੇ ਵਸਨੀਕਾਂ ਦੇ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਜਿਹੜਾ ਹੈ ਇਸ ਪਾਣੀ ਦੇ ਨਿਕਾਸੀ ਦਾ ਕੋਈ ਨਾ ਕੋਈ ਹੱਲ ਜਿਹੜਾ ਹੈ ਕਰਨਾ ਚਾਹੀਦਾ। ਅਗਰ ਸਰਕਾਰ ਤੇ ਪ੍ਰਸ਼ਾਸਨ ਨੇ ਸਾਡੇ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਰੋਡਾਂ ਤੱਕ ਜਾਮ ਇਹ ਕਰ ਦੇਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਖਬਰ ਲੱਗਣ ਤੋਂ ਬਾਅਦ ਕਿਆ ਅਸਟਰ ਸਿਟੀ ਨੂੰ ਇਨਸਾਫ ਮਿਲਦਾ ਹੈ, ਕਿਆ ਉਹ ਇਸ ਪਾਣੀ ਤੋਂ ਨਿਜਾਤ ਪਾਣਗੇ ਜਾਂ ਫਿਰ ਉਹਨਾਂ ਨੂੰ ਜਿਹੜਾ ਹੈ ਇਸ ਪਾਣੀ ਦੀ, ਗੰਦੇ ਪਾਣੀ ਦੀ ਨਿਕਾਸੀ ਦੇ ਲਈ ਸੰਘਰਸ਼ ਕਰਨਾ ਪੜੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।